ਜੀ ਸਟੂਡੈਂਟ, ਸਤਿ ਸ਼੍ਰੀ ਅਕਾਲ। ਜਿਹੜਾ ਉਨਾਹਠ ਚੁਰਾਨਵੇਂ ਪੇਪਰ ਹੋਣਾ ਨਾ, ਪੇਪਰ ਏ ਪੰਜਾਬੀ ਉਨਾਹਠ ਚੁਰਾਨਵੇਂ, ਜਿਹੜੀ ਈਟੀਟੀ ਦੀ ਭਰਤੀ ਹੋਈ ਸੀ ਪਿੱਛੇ, ਸੋ ਉਹਦੇ ਵਿੱਚ ਕੌਣ-ਕੌਣ ਪੇਪਰ ਨਹੀਂ ਦੇ ਸਕਦਾ, ਕਿੰਨਾ ਦਾ ਪੇਪਰ ਨਹੀਂ ਐਲੀਜੀਬਲ ਹੋਣਗੇ, ਉਹ ਕਿਹੜੇ ਸਟੂਡੈਂਟ ਹੈਗੇ ਆ, ਉਹ ਸਾਰੀ ਗੱਲ ਕਰਾਂਗੇ। ਤੇ ਇਹ ਨਵੀਂ ਰਜਿਸਟ੍ਰੇਸ਼ਨ ਕਰਨੀ ਪਊਗੀ ਜਾਂ ਫਿਰ ਪਹਿਲਾਂ ਵਾਲੀ ਰਜਿਸਟ੍ਰੇਸ਼ਨ ਤੇ ਹੀ ਐਡਮਿਟ ਕਾਰਡ ਆਉਣਗੇ, ਕਿੰਨਾਂ ਨੂੰ ਰੋਲ ਨੰਬਰ ਜਾਰੀ ਨਹੀਂ ਕੀਤੇ ਜਾਣਗੇ, ਇਹ ਸਾਰੀ ਗੱਲ ਕਰੂੰਗਾ ਐਂਡ ਤੱਕ ਮੈਂ ਇਸ ਵੀਡੀਓ ਦੇ ਤੁਹਾਡੇ ਨਾਲ। ਚੈਨਲ ਤੇ ਨਵੇਂ ਹੈਗੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ। ਪੰਜਾਬ ਵਿੱਚ ਟੀਚਿੰਗ ਜੌਬ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੈਗੀ ਹੈ, ਚਾਹੇ ਮਾਸਟਰ ਕੇਡਰ, ਚਾਹੇ ਪੀਐਸ ਟੈਟ ਹੈ, ਸੀ ਟੈਟ ਹੈ, ਚਾਹੇ ਤੁਹਾਡਾ ਈਟੀਟੀ ਕੇਡਰ ਹੈ ਜਾਂ ਐਨਟੀਟੀ ਦੀ ਨਵੀਂ ਭਰਤੀ ਬਾਰੇ ਜਿਹੜੀ ਆ ਸਕਦੀ ਹੈ, ਮਤਲਬ ਤਿਰਾਸੀ ਤਰਾਨਵੇਂ ਪੋਸਟਾਂ ਆਈਆਂ ਸੀ, ਉਹ ਬਹੁਤ ਸਾਰੇ ਸਮੇਂ ਤੋਂ ਪੈਂਡਿੰਗ ਹੈ। ਸੋ ਹਰ ਇੱਕ ਜਾਣਕਾਰੀ ਜਾਂ ਇਸ ਤੋਂ ਇਲਾਵਾ ਪੰਜਾਬ ਦੇ ਹੋਰ ਵੀ ਕੰਪੀਟੀਟਿਵ ਐਗਜ਼ਾਮ ਬਾਰੇ ਜਿਹੜੀ ਨੌਕਰੀਆਂ ਦੀਆਂ ਜਿਹੜੀ ਇਨਫੋ ਹੈਗੀ ਆ, ਉਸ ਵਾਸਤੇ ਤੁਸੀਂ ਆਪਣੇ ਚੈਨਲ ਨਾਲ ਜੁੜ ਸਕਦੇ ਹੋ ਤੇ ਫ੍ਰੀ ਦੇ ਵਿੱਚ ਤੁਸੀਂ ਆਪਣੇ ਚੈਨਲ ਦੇ ਉੱਪਰ ਤਿਆਰੀ ਕਰ ਸਕਦੇ ਹੋ ਪੀਐਸ ਟੈਟ ਦੀ ਐਮਸੀਕਿਊ ਕਲਾਸਾਂ ਰਾਹੀਂ ਡੇਲੀ। ਜਿਹੜਾ ਉਨਾਹਠ ਚੁਰਾਨਵੇਂ ਈਟੀਟੀ ਦਾ ਇਹ ਪੇਪਰ ਹੋਣਾ, ਪੇਪਰ ਏ, ਇਹਦੀ ਜਿਹੜੀ ਪੰਜ ਵਜੇ ਆਪਣੀ ਲਾਈਵ ਡੇਲੀ ਕਲਾਸ ਚੱਲਦੀ ਹੈਗੀ ਹੈ ਪੰਜਾਬੀ ਦੀ, ਤੁਸੀਂ ਉਹ ਕਲਾਸ ਦੇਖ ਕੇ ਆਪਣਾ ਜਿਹੜਾ ਵਧੀਆ ਤਰੀਕੇ ਨਾਲ ਤਿਆਰੀ ਕਰ ਸਕਦੇ ਹੋ। ਇਸ ਤੋਂ ਇਲਾਵਾ ਹੋਰ ਵੀ ਕਲਾਸਾਂ ਜਿਹੜੀਆਂ ਚੈਨਲ ਦੇ ਉੱਪਰ ਚੱਲਦੀਆਂ ਰਹਿੰਦੀਆਂ। ਹੁਣ ਆਪਾਂ ਸਟਾਰਟ ਕਰਦੇ ਹਾਂ ਇਸ ਗੱਲ ਬਾਰੇ ਵੀ ਕੌਣ ਅਪਲਾਈ ਨਹੀਂ ਕਰ ਸਕਦਾ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਿਛਲੇ ਦਿਨਾਂ ਤੋਂ ਹੀ ਜਿਹੜਾ ਇਹ ਉਨਾਹਠ ਚੁਰਾਨਵੇਂ ਤੇ ਕੋਰਟ ਕੇਸ ਲੱਗਿਆ ਹੋਇਆ ਸੀ, ਉਸ ਕੋਰਟ ਕੇਸ ਦੇ ਵਿੱਚੋਂ ਜਦੋਂ ਇਹ ਨਿਕਲੀ ਹੈਗੀ ਹੈ ਭਰਤੀ, ਠੀਕ ਹੈ, ਵੀ ਪੇਪਰ ਏ ਦਾ ਜਿਹੜਾ ਸਿਲੇਬਸ ਰੱਦ ਕਰਕੇ ਨਵਾਂ ਸਿਲੇਬਸ ਪਾ ਦਿੱਤਾ ਗਿਆ ਸੀ, ਠੀਕ ਹੈ। ਪਿੱਛੇ ਜੇ ਸਿਲੇਬਸ ਆਇਆ ਸੀ ਕੁਝ ਦਿਨ ਪਹਿਲਾਂ, ਉਸ ਨਵੇਂ ਸਿਲੇਬਸ ਦੇ ਅਕੋਰਡਿੰਗ ਹੀ ਜਿਹੜੀ ਹੁਣ ਸਟੂਡੈਂਟ ਤੋਂ ਦੁਬਾਰਾ ਪੇਪਰ ਲਿਆ ਜਾਊਗਾ, ਪੇਪਰ ਏ। ਸੋ ਆਹ ਦੇਖ ਸਕਦੇ ਹੋ ਤੁਸੀਂ, ਮੇਨ ਤੌਰ ਤੇ ਕੀ ਹੈ, ਪੇਪਰ ਏ ਵਾਸਤੇ ਇੱਕ ਨੋਟਸ ਆਇਆ। ਇਦੋਂ ਪਹਿਲਾਂ ਸਿਲੇਬਸ ਦਾ ਨੋਟਸ ਆਇਆ ਸੀ, ਉਹ ਵੀ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ। ਜੇਕਰ ਤੁਸੀਂ ਉਹ ਸਿਲੇਬਸ ਬਾਰੇ ਹਲੇ ਤੁਹਾਨੂੰ ਨਹੀਂ ਪਤਾ ਲੱਗੇ ਨਵੇਂ ਸਿਲੇਬਸ ਕਿਹੜਾ ਆਇਆ, ਤਾਂ ਤੁਸੀਂ ਆਪਣੇ ਟੈਲੀਗ੍ਰਾਮ ਤੇ ਜਾ ਕੇ, ਠੀਕ ਹੈ, ਇਸ ਵੀਡੀਓ ਦੇ ਡਿਸਕ੍ਰਿਪਸ਼ਨ ਤੁਹਾਨੂੰ ਟੈਲੀਗ੍ਰਾਮ ਚੈਨਲ ਦਾ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਨਵਾਂ ਸਿਲੇਬਸ ਦੇਖ ਸਕਦੇ ਹੋ, ਠੀਕ ਹੈ। ਜਾਂ ਆਪਣੇ ਐਪ ਦੇ ਉੱਪਰ ਜਾ ਕੇ ਤੁਹਾਨੂੰ ਉੱਥੇ ਫ੍ਰੀ ਦੇ ਵਿੱਚ ਜਿਹੜਾ ਨਵੇਂ ਸਿਲੇਬਸ ਦਾ ਜਿਹੜਾ ਪੀਡੀਐਫ ਮਿਲ ਜੂਗਾ, ਉੱਥੇ ਤੁਸੀਂ ਦੇਖ ਸਕਦੇ ਹੋ। ਹੁਣ ਜਿਹੜਾ ਇਹ ਨੋਟਸ ਆਪਾਂ ਇਹਦੀ ਗੱਲ ਕਰ ਲੈਂਦੇ ਹਾਂ ਵੀ ਕੌਣ ਅਪਲਾਈ ਨਹੀਂ ਕਰ ਸਕਦਾ, ਇਹਦੇ ਵਿੱਚ ਸਾਰੀ ਡਿਟੇਲ 'ਚ ਗੱਲ ਲਿਖੀ। ਸੋ ਜਿਹੜਾ ਉਹ ਡਿਟੇਲ ਦੇ ਵਿੱਚ ਨੋਟਸ ਹੈ, ਇਹ ਤੁਹਾਡੇ ਸਾਹਮਣੇ ਆ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਇਸ ਨੋਟਸ ਬਾਰੇ ਮੈਂ ਇੱਕ ਇੱਕ ਗੱਲ ਤੁਹਾਡੇ ਨਾਲ ਡਿਸਕਸ ਕਰਨ ਲੱਗਿਆ। ਬਾਰਾਂ ਛੇ ਦੋ ਹਜ਼ਾਰ ਚੌਵੀ ਦੇ ਵਿੱਚ ਨੋਟਸ ਦਿੱਤਾ ਗਿਆ, ਭਾਵ ਅੱਜ ਤੇਰਾਂ ਤਰੀਕ ਹੈਗੀ ਹੈ, ਕੱਲ੍ਹ ਹੀ ਨੋਟਸ ਇਹ ਰਿਲੀਜ਼ ਹੋਇਆ ਹੈ। ਸੋ ਇਹਦੇ ਵਿੱਚ ਜ਼ਿਆਦਾ ਜਾਣਕਾਰੀ ਆਪਾਂ ਨਹੀਂ ਪੜਾਂਗੇ ਕਿਉਂਕਿ ਪੁਰਾਣੀਆਂ ਗੱਲਾਂ ਨਹੀਂ, ਪੇਪਰ ਕਦੋਂ ਹੋਇਆ, ਕਦੋਂ ਭਰਤੀ ਆਈ, ਇਹ ਸਾਰੀਆਂ ਗੱਲਾਂ ਨੇ। ਸੋ ਇਹਨਾਂ ਬਾਰੇ ਆਪਾਂ ਕੁਝ ਨਹੀਂ ਪੜ੍ਹਨਾ ਹੈਗਾ। ਉਸ ਤੋਂ ਬਾਅਦ ਨੀਚੇ ਜਿਹੜੀ ਮੇਨ ਗੱਲ ਹੈ ਵੀ ਜਿਹੜਾ ਇਹ ਅਠਾਈ ਸੱਤ ਨੂੰ ਹੁਣ ਤੁਹਾਡਾ ਪੇਪਰ ਦਿੱਤਾ ਹੋਇਆ ਵੀ ਅਠਾਈ ਜੁਲਾਈ ਨੂੰ ਤੁਹਾਡਾ ਪੇਪਰ ਲਿਆ ਜਾਣਾ ਪੇਪਰ ਏ, ਤੇ ਪੇਪਰ ਏ ਲਿਆ ਕਿੰਨਾ ਜਾਣਾ, ਕੌਣ ਅਪਲਾਈ ਨਹੀਂ ਕਰ ਸਕਦੇ, ਕੌਣ ਇਸ ਪੇਪਰ 'ਚ ਬੈਠ ਨਹੀਂ ਸਕਦੇ, ਉਹ ਸਾਰੀ ਗੱਲ ਕਰਦੇ ਹਾਂ। ਪੂਰਾ ਧਿਆਨ ਨਾਲ ਵੀਡੀਓ ਨੂੰ ਸੁਣ ਲਓ। ਇੱਥੇ ਜਿਹੜਾ ਇਹਨਾਂ ਨੇ ਲਿਖਿਆ ਵੀ ਜਿਹੜਾ ਪੰਜ ਤਿੰਨ ਦੋ ਹਜ਼ਾਰ ਤੇਈ ਨੂੰ ਦੋਨੇ ਪੇਪਰ ਏ ਤੇ ਬੀ ਦਿੱਤੇ ਗਏ ਸੀ, ਇਸ ਚੀਜ਼ ਨੂੰ ਧਿਆਨ 'ਚ ਦਿਓ ਥੋੜ੍ਹਾ ਜਿਹਾ, ਇਸ ਚੀਜ਼ ਨੂੰ ਧਿਆਨ 'ਚ। ਕਹਿੰਦੇ ਵੀ ਅਠਾਈ ਸੱਤ ਦੋ ਹਜ਼ਾਰ ਚੌਵੀ ਨੂੰ ਹੋਣ ਵਾਲਾ ਲਿਖਤੀ ਪੇਪਰ ਉਹਨਾਂ ਉਮੀਦਵਾਰਾਂ ਵੱਲੋਂ ਦਿੱਤਾ ਜਾਏਗਾ ਜਿਨ੍ਹਾਂ ਵੱਲੋਂ ਪਹਿਲਾਂ ਮਿਤੀ ਪੰਜ ਤਿੰਨ ਦੋ ਹਜ਼ਾਰ ਤੇਈ ਨੂੰ ਦੋਨੇ ਪੇਪਰ ਏ ਤੇ ਬੀ ਦਿੱਤੇ ਗਏ ਸੀ। ਕਹਿਣ ਦਾ ਮਤਲਬ ਵੀ ਜਦੋਂ ਤੁਹਾਡੇ ਪਿਛਲੀ ਵਾਰ ਪੇਪਰ ਹੋਏ ਸੀ ਪੰਜ ਤਿੰਨ ਦੋ ਹਜ਼ਾਰ ਤੇਈ ਨੂੰ, ਠੀਕ ਹੈ, ਪੰਜ ਮਾਰਚ ਨੂੰ, ਕਹਿਣ ਦਾ ਮਤਲਬ ਤੁਹਾਡਾ ਪੇਪਰ ਹੋਇਆ ਸੀ ਏ ਤੇ ਬੀ ਦੋਨੇ, ਜਿਨ੍ਹਾਂ ਨੇ ਪੇਪਰ ਤੁਸੀਂ ਉਹੀ ਪੇਪਰ ਦੇ ਸਕਦਾ ਇਹ ਪੇਪਰ। ਇੱਕ ਗੱਲ ਇਹ ਨੋਟ ਰੱਖਣੀ ਆ। ਸੋ ਉਸ ਤੋਂ ਬਾਅਦ ਕਹਿੰਦੇ ਵੀ ਜਿਨ੍ਹਾਂ ਉਮੀਦਵਾਰਾਂ ਦੀ ਸਕਰੂਟਨੀ ਸਮੇਂ ਬਾਇਓਮੈਟ੍ਰਿਕ ਆਪਸ ਵਿੱਚ ਆਪਸ ਵਿੱਚ ਮੇਲ ਨਹੀਂ ਖਾਈ ਜਾਂ ਨਹੀਂ ਖਾਧਾ ਜਿਸਨੇ, ਹੈ ਨਾ, ਸੋ ਉਹਨਾਂ ਉਮੀਦਵਾਰਾਂ ਨੂੰ ਹੁਣ ਪੇਪਰ A ਨਹੀਂ ਲਿਆ ਜਾਵੇਗਾ। ਇੱਕ ਗੱਲ ਯਾਦ ਰੱਖਿਓ, ਚਾਹੇ ਤੁਸੀਂ ਪੇਪਰ ਆਹ ਦੋਨੇ ਦਿੱਤੇ ਸੀ, ਆਹ ਪੇਪਰ ਚਾਹੇ ਤੁਸੀਂ ਦੋਨੇ ਦਿੱਤੇ ਸੀ, ਪਰ ਸਕਰੂਟਨੀ ਦੇ ਸਮੇਂ ਤੁਹਾਡੀ ਜਿਹੜੀ ਬਾਇਓਮੈਟ੍ਰਿਕ ਹੈ ਉਹ ਨਹੀਂ ਚੱਕੀ ਗਈ, ਨਹੀਂ ਮੈਚ ਹੋਈ, ਤਾਂ ਉਹ ਪੇਪਰ A ਨਹੀਂ ਦੇ ਸਕਦੇ। ਇਹ ਸਟੂਡੈਂਟ ਨੋਟ ਕਰ ਲੈਣ, ਉਹ ਐਵੇਂ ਆਪਣੀ ਫੀਸ ਜਿਹੜੀ ਖਾਮਖਾ ਦੀ ਨਾ ਬਰਬਾਦ ਕਰ ਲਿਓ। ਉਸ ਤੋਂ ਬਾਅਦ ਕੀ ਹੈਗਾ, ਕਹਿੰਦੇ ਇਸ ਤੋਂ ਇਲਾਵਾ ਪੇਪਰ A ਮੁੜ ਦੇਣ ਲਈ, ਦੇਖੋ ਲਿਖਿਆ ਹੋਇਆ, ਪੇਪਰ A ਮੁੜ ਦੇਣ ਲਈ ਉਮੀਦਵਾਰਾਂ ਵੱਲੋਂ ਹੇਠ ਲਿਖੇ ਅਨੁਸਾਰ ਫੀਸ ਮੁੜ ਜਮ੍ਹਾਂ ਕਰਵਾਈ ਜਾਣੀ ਹੈ। ਹੁਣ ਬਹੁਤ ਸਾਰਿਆਂ ਨੂੰ ਇਹੀ ਡਾਊਟ ਹੋ ਗਿਆ ਵੀ ਅਸੀਂ ਪਹਿਲਾਂ ਵਾਲੀ ਨਵੀਂ ਰਜਿਸਟ੍ਰੇਸ਼ਨ ਹੋਊਗੀ, ਨਵਾਂ ਕੋਈ ਸਾਡਾ I D ਬਣ ਕੇ ਆਊ। ਨਹੀਂ, ਜਿਹੜੀ ਤੁਹਾਡੀ ਆਹ ਤਰੀਕ ਦੇ ਵਿੱਚ ਜਿਹੜਾ ਤੁਹਾਡਾ ਪੇਪਰ ਹੋਇਆ ਸੀ, ਜਿਸ I D 'ਤੇ, ਮਤਲਬ ਜਿਸ ਤੁਹਾਡੇ ਰੋਲ ਨੰਬਰ 'ਤੇ ਜਾਂ ਤੁਸੀਂ ਐਪਲੀਕੇਸ਼ਨ ਨੰਬਰ 'ਤੇ ਇਸ ਤਰੀਕ ਨੂੰ ਪੰਜ ਤਿੰਨ ਦੋ ਹਜ਼ਾਰ ਤੇਈ ਨੂੰ ਜਿਹੜਾ ਪੇਪਰ ਦਿੱਤਾ ਸੀ, ਉਹੀ ਤੁਹਾਡਾ ਐਪਲੀਕੇਸ਼ਨ ਨੰਬਰ ਹੋਊਗਾ। ਉਸੇ ਐਪਲੀਕੇਸ਼ਨ ਨੰਬਰ 'ਤੇ ਆਪਣਾ ਪਾਸਵਰਡ ਭਰ ਕੇ ਤੁਸੀਂ ਓਪਨ ਕਰੋਗੇ। ਓਪਨ ਕਰੋਗੇ, ਉੱਥੇ ਕੀ ਆਊਗਾ? ਉੱਥੇ ਤੁਹਾਨੂੰ ਫੀਸ ਭਰਨ ਦਾ ਇੱਕ ਲਿੰਕ ਮਿਲੂਗਾ, ਫੀਸ ਭਰਨ ਦਾ। ਤੁਸੀਂ ਉੱਥੇ ਫੀਸ ਭਰਨੀ ਹੈ। ਫੀਸ ਕਿੰਨੀ ਰਹੂਗੀ, ਉਹ ਤੁਹਾਨੂੰ ਦੱਸ ਦਿੰਦੇ ਆ। ਇੱਥੇ ਤੁਸੀਂ ਦੇਖਦੇ ਹੋ ਵੀ ਚੌਦਾਂ ਛੇ ਤੋਂ ਲੈ ਕੇ, ਕਹਿਣ ਵਾਲੀ ਕੱਲ੍ਹ ਦੇ ਦਿਨ ਤੋਂ ਲੈ ਕੇ ਇੱਕੀ ਤਰੀਕ ਤੱਕ ਦਿਨ ਬਹੁਤ ਘੱਟ ਦਿੱਤੇ ਗਏ ਆ, ਉਹਨਾਂ ਦਾ ਹੀ ਪੇਪਰ ਲਏਗਾ ਜਿਹੜੇ ਫੀਸ ਭਰਨਗੇ। ਜੇ ਤੁਸੀਂ ਫੀਸ ਨਾ ਭਰੀ, ਤੁਹਾਡਾ ਪੇਪਰ ਨਹੀਂ ਹੋਊਗਾ, ਤੁਹਾਡਾ ਐਡਮਿਟ ਕਾਰਡ ਨਹੀਂ ਆਊਗਾ। ਹੁਣ ਆਹ ਦੇਖੋ ਫੀਸ ਕਿੰਨੀ ਆ। ਜਨਰਲ ਕੈਟਾਗਰੀ ਤੇ ਹੋਰ ਜਿਹੜੇ ਉਮੀਦਵਾਰ, ਉਹਨਾਂ ਵਾਸਤੇ ਫੀਸ ਰੱਖੀ ਗਈ ਹੈਗੀ ਆ ਅੱਠ ਸੌ ਰੁਪਏ। ਰਿਜ਼ਰਵ ਕੈਟਾਗਰੀ ਸੀ, ਐਸ ਸੀ ਐਸ ਟੀ ਦੇ ਲਈ ਚਾਰ ਸੌ ਹੈਗੀ ਹੈ। ਜਿਹੜੇ ਸਾਬਕਾ ਸੈਨਿਕ ਜਾਂ ਖੁਦ, ਉਹਨਾਂ ਲਈ ਕੋਈ ਫੀਸ ਨਹੀਂ ਹੈਗੀ। ਡਿਪੈਂਡਡ ਜਿਹੜੇ ਹੈਗੇ, ਉਹਨਾਂ ਵਾਸਤੇ ਫੀਸ ਜਿਹੜੀ ਚਾਰ ਸੌ ਰੱਖੀ ਗਈ ਆ। ਚਲੋ ਬਾਕੀ ਜਨਰਲ ਕੈਟਾਗਰੀ ਤੇ ਹੋਰ ਜਿਹੜੇ ਡਿਪੈਂਡਡ ਚ ਆ ਜਾਂਦੇ, ਉਹਨਾਂ ਵਾਸਤੇ ਅੱਠ ਸੌ ਰੱਖੀ ਗਈ ਆ। ਹੁਣ ਇੱਥੇ ਇੱਕ ਗੱਲ ਯਾਦ ਰੱਖਣੀ ਹੈ ਵੀ ਫੀਸ ਭਰੋਗੇ ਤਾਂ ਤਾਂ ਹੀ ਤੁਹਾਡਾ ਪੇਪਰ ਹੋਊਗਾ। ਪਰ ਇੱਥੇ ਇੱਕ ਗੱਲ ਮੈਨੂੰ ਹਮੇਸ਼ਾ ਹੀ ਚੁੱਭਦੀ ਰਹਿੰਦੀ ਹੈ, ਤੁਹਾਨੂੰ ਵੀ ਚੁੱਭਦੀ ਹੋਊਗੀ, ਵੀ ਇੰਨੀ ਜ਼ਿਆਦਾ ਫੀਸ ਲੈਣ ਦਾ ਕੀ ਫਾਇਦਾ? ਪੰਜਾਬ ਦੀ ਕੋਈ ਵੀ ਨੌਕਰੀ ਹੈ, ਸੋ ਉਸ ਦੇ ਵਿੱਚ ਹਜ਼ਾਰ ਹਜ਼ਾਰ, ਪੰਜ ਪੰਜ ਸੌ ਫੀਸਾਂ, ਇੰਨੀਆਂ ਭਰ ਕੇ ਫੀਸਾਂ ਕਿਉਂ ਲੈਂਦੇ ਆ? ਸਾਡੇ ਨਾਲ ਹੀ ਇੱਕ ਗਵਾਂਢੀ ਸਟੇਟ ਹੈ ਹਰਿਆਣਾ, ਜਿਸ ਦੇ ਵਿੱਚ ਇੱਕ ਢਾਈ ਸੌ ਰੁਪਏ ਫੀਸ ਹੁੰਦੀ ਹੈ ਸਾਰੇ ਸਰਕਾਰੀ ਨੌਕਰੀਆਂ ਦੀ। ਇਹ ਪਤਾ ਨਹੀਂ ਅਜਿਹਾ ਇੱਥੇ ਕੀ ਨਵਾਂ ਸਿਸਟਮ ਹੈ ਕਿ ਕਿਉਂ ਇੱਕ ਤਾਂ ਪਹਿਲਾਂ ਹੀ ਬੇਰੁਜ਼ਗਾਰ ਹੁੰਦੇ ਆ ਤੇ ਇੱਕ ਬੇਰੁਜ਼ਗਾਰਾਂ ਦੇ ਉੱਤੇ ਲੁੱਟ ਹੁੰਦੀ ਆ। ਸੋ ਇਹ ਬਹੁਤ ਮਾੜੀ ਗੱਲ ਹੈ। ਚਲੋ ਹੁਣ ਤਾਂ ਇਹ ਦੂਜੀ ਵਾਰ ਹੋ ਰਹੀ ਹੈ E T T ਵਾਲਿਆਂ ਦੀ, ਕਿਉਂਕਿ ਪਹਿਲਾਂ ਵੀ ਫੀਸ ਲਈ ਤੇ ਹੁਣ ਫੇਰ ਲੈ ਰਹੇ ਆ। ਤੇ ਉਸ ਤੋਂ ਬਾਅਦ ਕੀ ਅੱਗੇ ਦੇਖੋ, ਕਹਿੰਦੇ ਵੀ ਫੀਸ ਸੰਬੰਧੀ ਬਾਕੀ ਸ਼ਰਤਾਂ ਜਿਹੜੀਆਂ ਵਿਗਿਆਪਨ ਮਿਤੀ ਬਾਰਾਂ ਦਸ ਦੋ ਹਜ਼ਾਰ ਬਾਈ ਵਾਲੀਆਂ ਹੀ ਰਹਿਣਗੀਆਂ। ਵੀ ਫੀਸ ਸੰਬੰਧੀ ਜਿਹੜੀਆਂ ਸ਼ਰਤਾਂ ਨੇ, ਉਹ ਜਿਵੇਂ ਪਹਿਲਾਂ ਤੁਹਾਡਾ ਵਿਗਿਆਪਨ ਆਇਆ ਸੀ, ਉਹ ਵਾਲੀਆਂ ਹੀ ਰਹਿਣਗੀਆਂ। ਹੁਣ ਲਾਸਟ 'ਚ ਕੁਝ ਗੱਲਾਂ ਇੰਪੋਰਟੈਂਟ ਹੈਗੀਆਂ। ਦੇਖੋ, ਕਹਿੰਦੇ ਵੀ ਜਿਹੜੇ ਫੀਸ ਭਰਨ ਲਈ ਉਮੀਦਵਾਰ ਵੱਲੋਂ ਰਜਿਸਟ੍ਰੇਸ਼ਨ ਨੰਬਰ ਅਤੇ ਪਾਸਵਰਡ ਦੀ ਮਦਦ ਨਾਲ ਆਪਣੇ ਅਕਾਊਂਟ 'ਤੇ ਲੌਗਇਨ ਕਰਨਾ। ਕਹਿਣ ਦਾ ਮਤਲਬ ਜਿਹੜਾ ਤੁਹਾਡਾ ਪਹਿਲਾਂ ਵਾਲਾ ਪਾਸਵਰਡ ਸੀ, ਠੀਕ ਆ, ਤੁਹਾਡਾ ਪਹਿਲਾਂ ਵਾਲਾ ਰਜਿਸਟ੍ਰੇਸ਼ਨ ਨੰਬਰ, ਜਿਹਨੂੰ ਐਪਲੀਕੇਸ਼ਨ ਨੰਬਰ ਕਹਿੰਦੇ ਆ, ਉਸੇ 'ਤੇ ਤੁਸੀਂ ਲੌਗਇਨ ਕਰਨਾ ਤੇ ਉਮੀਦਵਾਰ ਵੱਲੋਂ ਐਪਲੀਕੇਸ਼ਨ ਫੀਸ ਦੇ ਨਾਮ 'ਤੇ ਤੁਹਾਨੂੰ ਉੱਥੇ ਇੱਕ ਲਿੰਕ ਮਿਲੂਗਾ, ਜਿੱਥੇ ਲਿਖਿਆ ਹੋਊਗਾ ਐਪਲੀਕੇਸ਼ਨ ਫੀਸ, ਉਹ 'ਤੇ ਕਲਿੱਕ ਕਰੋਗੇ, ਉੱਥੇ ਭਰ ਦੋਗੇ ਆਨਲਾਈਨ, ਠੀਕ ਹੈ। ਸੋ ਲਾਸਟ ਕੁਝ ਹੋਰ ਹੈਗੀ ਜਾਣਕਾਰੀ, ਕਹਿੰਦੇ ਫੀਸ ਨੂੰ ਕਨਵਰ ਕਨਫਰਮੇਸ਼ਨ ਹੋਣ ਉਪਰੰਤ ਇਸ ਦਾ ਪ੍ਰਿੰਟ ਆਊਟ ਲਿਆ ਜਾਵੇ, ਫੀਸ ਦਾ ਪ੍ਰਿੰਟ ਆਊਟ ਲੈ ਲਿਓ। ਆਹ ਲਾਸਟ ਬਹੁਤ ਜ਼ਰੂਰੀ ਗੱਲ ਹੈ, ਕਹਿੰਦੇ ਵੀ ਜੋ ਉਮੀਦਵਾਰ ਪਹਿਲਾਂ ਲਏ ਗਏ ਕਿਸੇ ਵੀ ਪੇਪਰ ਵਿੱਚ ਗੈਰ ਹਾਜ਼ਰ ਰਹੇ ਸੀ।
ਵੀ ਜਿਹੜਾ ਪਹਿਲਾ ਪੇਪਰ ਨਹੀਂ ਲਿਆ ਗਿਆ ਸੀ ਨਾ, ਜਦੋਂ ਤੁਹਾਡਾ ਪੇਪਰ ਏ ਹੈ ਨਾ ਪੰਜਾਬੀ ਜਾਂ ਪੇਪਰ ਬੀ ਤੁਹਾਡਾ ਮੈਰਿਟ ਵਾਲਾ ਲਿਆ ਗਿਆ ਸੀ, ਮੇਨ ਪੇਪਰ ਦੋ ਸੌ ਅੰਕਾਂ ਵਾਲਾ, ਸੋ ਕਹਿੰਦੀ ਉੱਥੇ ਜਿਹੜੇ ਉਮੀਦਵਾਰ ਗੈਰ ਹਾਜ਼ਰ ਰਹੇ ਸੀ ਉਹ ਹੁਣ ਦੁਬਾਰਾ ਪੇਪਰ ਦੇਣ ਦੇ ਯੋਗ ਨਹੀਂ, ਉਹਨਾਂ ਨੂੰ ਰੋਲ ਨੰਬਰ ਜਾਰੀ ਨਹੀਂ ਕੀਤੇ ਜਾਣਗੇ। ਠੀਕ ਹੈ, ਦੇਖੋ ਕਈ ਵਾਰ ਬਹੁਤ ਸਾਰੇ ਐ ਸੋਚ ਲੈਂਦੇ ਆ ਵੀ ਯਾਰ ਚਲੋ ਉਦੋਂ ਤਾਂ ਨਹੀਂ ਦਿੱਤਾ ਸੀ ਵੀ ਹੁਣ ਪੇਪਰ ਦੇ ਲਈਏ, ਕੀ ਆ ਹੁਣ ਆਪਾਂ ਆਪਣਾ ਨੰਬਰ ਆ ਜੇ ਕਿਸੇ ਕਿਸੇ ਤਰ੍ਹਾਂ, ਹੈ ਨਾ, ਪਰ ਨਹੀਂ, ਹੁਣ ਉਹ ਪੇਪਰ ਨਹੀਂ ਦੇ ਸਕਦੇ। ਠੀਕ ਹੈ, ਜਿਨ੍ਹਾਂ ਨੇ ਪਹਿਲਾਂ ਪੇਪਰ ਦਿੱਤੇ ਸੀ ਦੋਨੇ ਉਹੀ ਪੇਪਰ ਦੇ ਸਕਦੇ, ਪਰ ਉੱਥੇ ਵੀ ਇੱਕ ਕੰਡੀਸ਼ਨ ਮੈਂ ਤੁਹਾਨੂੰ ਹੋਰ ਦੱਸੀ ਸੀ ਵੀ ਜਿਹੜਾ ਦੇ ਸਕਰੂਟਨੀ 'ਚ ਬਾਇਓਮੈਟ੍ਰਿਕ ਅਟੈਚ ਨਹੀਂ ਹੋਈ ਉਹ ਫਿਰ ਵੀ ਨਹੀਂ ਦੇ ਸਕਣਗੇ, ਚਾਹੇ ਉਹਨਾਂ ਨੇ ਪਹਿਲਾਂ ਦੋ ਦਿੱਤੇ ਸੀ। ਠੀਕ ਹੈ, ਸੋ ਆ ਬਾਕੀ ਉਹਨਾਂ ਦੇ ਹੁਕਮ ਨੰਬਰ ਤੁਸੀਂ ਦੇਖ ਸਕਦੇ ਹੋ, ਸਾਰਾ ਉਹਨਾਂ ਨੇ ਦੱਸਿਆ। ਇਸ ਦਫ਼ਤਰ ਦੇ ਮੂੰਹੋਂ ਬੋਲਦੇ ਹੁਕਮ ਨੰਬਰ ਜਿਹੜਾ ਚੁਰੰਜਾ ਤੇਰਾਂ ਇਕਹੱਤਰ ਮਿਤੀ ਨੌ ਇੱਕ ਦੋ ਹਜ਼ਾਰ ਚੌਵੀ ਰਾਹੀਂ ਜਿਨ੍ਹਾਂ ਉਮੀਦਵਾਰਾਂ ਦੀ ਪਾਤਰਤਾ ਰੱਦ ਕੀਤੀ ਗਈ ਹੈ ਉਹ ਉਮੀਦਵਾਰ ਵੀ ਹੁਣ ਦੁਬਾਰਾ ਪੇਪਰ ਨਹੀਂ ਦੇਣਗੇ, ਉਹਨਾਂ ਨੂੰ ਰੋਲ ਨੰਬਰ ਜਾਰੀ ਨਹੀਂ ਕੀਤੇ ਜਾਣਗੇ। ਠੀਕ ਹੈ, ਜਿਨ੍ਹਾਂ ਦੀ ਪੇ ਪਾਤਰਤਾ ਰੱਦ ਕੀਤੀ ਗਈ ਹੈ, ਠੀਕ ਹੈ, ਸੋ ਉਹ ਦੁਬਾਰਾ ਪੇਪਰ ਨਹੀਂ ਦੇ ਸਕਦੇ ਤੇ ਉਹਨਾਂ ਦੇ ਰੋਲ ਨੰਬਰ ਜਾਰੀ ਨਹੀਂ ਹੋਣਗੇ। ਸੋ ਇਹ ਤੁਹਾਨੂੰ ਪਤਾ ਲੱਗ ਵੀ ਕੌਣ ਕੌਣ ਉਮੀਦਵਾਰ ਪੇਪਰ ਨਹੀਂ ਦੇ ਸਕਦੇ। ਇਸ ਲਈ ਜਾਣਕਾਰੀ ਕਾਫੀ ਵੱਡੀ ਸੀ, ਟਾਈਮ ਲੱਗਿਆ, ਪਰ ਫਿਰ ਵੀ ਤੁਹਾਨੂੰ ਸਮਝ ਆ ਗਈ ਹੋਊ। ਠੀਕ ਹੈ, ਜੇਕਰ ਨਹੀਂ ਸਮਝ ਆਈ ਤਾਂ ਇਸ ਨੋਟੀਫਿਕੇਸ਼ਨ ਨੂੰ ਤੁਸੀਂ ਆਪ ਪੜ੍ਹ ਸਕਦੇ ਹੋ। ਆਪਣੇ ਟੈਲੀਗ੍ਰਾਮ ਚੈਨਲ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਲਿੰਕ ਹੈਗਾ, ਉੱਥੇ ਤੁਹਾਨੂੰ ਜਿਹੜਾ ਪਾ ਦਿੱਤਾ ਜਾਏਗਾ ਇਹ ਨੋਟਸ ਸਾਰਾ ਕੰਪਲੀਟ। ਠੀਕ ਹੈ, ਤਾਂ ਉੱਥੋਂ ਖੁਦ ਪੜ੍ਹ ਸਕਦੇ ਹੋ। ਸੋ ਜਾਣਕਾਰੀ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਿਓ ਤੇ ਆਪਣੇ ਚੈਨਲ ਉੱਪਰ ਪੰਜ ਵਜੇ ਡੇਲੀ ਕਲਾਸ ਚੱਲਦੀ ਹੈ ਪੇਪਰ ਏ ਪੰਜਾਬੀ ਦੇ ਲਈ, ਤਾਂ ਉਸ ਕਲਾਸ ਨੂੰ ਡੇਲੀ ਜੁਆਇਨ ਕਰਿਆ ਕਰੋ। ਲਗਭਗ ਕਾਫੀ ਕਲਾਸਾਂ ਹੋ ਚੁੱਕੀਆਂ ਜਿਹ 'ਚ ਆਪਾਂ ਧੁਨੀ ਬੋਧ ਕੰਪਲੀਟ ਕਰ ਚੁੱਕੇ ਹਾਂ, ਭਾਸ਼ਾ ਤੇ ਉਪਭਾਸ਼ਾ ਕੰਪਲੀਟ ਕਰ ਚੁੱਕੇ ਹਾਂ। ਹੁਣ ਥੋੜ੍ਹਾ ਜਿਹਾ ਸਪੀਡ ਨਾਲ ਕਰਾਵਾਂਗੇ, ਠੀਕ ਹੈ, ਸ਼ਬਦ ਬੋਧ ਚੱਲ ਰਿਹਾ ਹੈਗਾ। ਤੇ ਉਹ ਤੋਂ ਬਾਅਦ ਸਾਹਿਤ ਦੇ ਜਿਹੜੇ, ਜੇਕਰ ਤੁਸੀਂ ਜਲਦੀ ਕਰਨਾ ਚਾਹੁੰਦੇ ਹੋ ਤਾਂ ਆਪਣਾ ਇੱਕ ਕੋਰਸ ਬਣਿਆ ਹੋਇਆ ਜਿਹੜਾ ਕਿ ਤੁਹਾਨੂੰ ਪਤਾ ਸੱਤ ਸੌ ਰੁਪਏ ਦਾ ਕੋਰਸ ਸਾਰਾ ਆਪਣੇ ਐਪ ਐਮ ਐਸ ਡਬਲਿਊ 'ਤੇ ਮਿਲਦਾ ਹੈ, ਜਿਹਦੇ ਵਿੱਚ ਸਾਰਾ ਕੁਝ ਤੁਹਾਨੂੰ ਥਿਉਰੀ 'ਚ ਮਿਲੇਗਾ, ਜਿੰਨਾ ਸਾਹਿਤ ਇਸ ਵਾਰ ਤੁਹਾਡਾ ਹੈਗਾ, ਠੀਕ ਹੈ, ਨਵੇਂ ਸਿਲੇਬਸ ਦੇ ਅਨੁਸਾਰ ਜਿੰਨੀ ਤੁਹਾਡੀ ਗ੍ਰਾਮਰ ਹੈਗੀ ਆ, ਤਾਂ ਸਾਰੀਆਂ ਚੀਜ਼ਾਂ ਤੁਹਾਨੂੰ ਉੱਥੇ ਆਲਰੇਡੀ ਕੰਪਲੀਟ ਪਈਆਂ ਨੇ, ਜਾ ਕੇ ਪੜ੍ਹ ਲਓ, ਸੁਣ ਲਓ ਤੇ ਆਪਣਾ ਪੇਪਰ ਕਲੀਅਰ ਕਰ ਲਓ। ਸੋ ਇਹ ਚੀਜ਼ਾਂ ਹੈਗੀਆਂ ਸੀ। ਮਿਲਦੇ ਆ ਅਗਲੀ ਕਿਸੇ ਹੋਰ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।